ਭਾਰਤੀ ਕਿਸਾਨ ਯੂਨੀਅਨ ਪੰਜਾਬ ਜ਼ਿਲ੍ਹਾ ਫਿਰੋਜ਼ਪੁਰ ਦੇ ਜ਼ਿਲ੍ਹਾ ਪ੍ਰਧਾਨ ਪੱਛਮੀ ਗੁਰਦੀਪ ਸਿੰਘ ਬੁਰਜੀ ਅਤੇ ਉਹਨਾਂ ਦੇ ਸਾਥੀਆਂ ਵੱਲੋਂ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਜ਼ਿਲ੍ਹਾ ਫਿਰੋਜ਼ਪੁਰ ਪ੍ਰਸ਼ਾਸਨ ਅਤੇ ਪੰਜਾਬ ਸਰਕਾਰ ਵਿਰੁੱਧ ਕੀਤੀ ਨਾਅਰੇਬਾਜ਼ੀ। ਫਿਰੋਜ਼ਪੁਰ ਤੋਂ ਪਰੇਸ਼ ਕੁਮਾਰ ਡਿੰਪੀ ਦੀ ਰਿਪੋਰਟ।
ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਮੈਂ ਭਾਰਤੀ ਕਿਸਾਨ ਯੂਨੀਅਨ ਪੰਜਾਬ ਜ਼ਿਲ੍ਹਾ ਪ੍ਰਧਾਨ ਪੱਛਮੀ ਗੁਰਦੀਪ ਸਿੰਘ ਬੇਨਤੀ ਕਰਦਾ ਪ੍ਰਸ਼ਾਸਨ ਨੂੰ, ਪਹਿਲਾਂ ਵੀ ਕਈ ਵਾਰੀ ਪ- ਬੇਨਤੀਆਂ ਵੀ ਕਰ ਲਈਆਂ, ਪ੍ਰਸ਼ਾਸਨ ਨੂੰ ਮਿਲ ਵੀ ਲਿਆ। ਮੈਂ ਡੀਸੀ ਸਾਹਿਬ ਦੇ ਅੱਗੇ ਔਰ ਐਸਡੀਐਮ ਸਾਹਿਬ ਦੇ ਅੱਗੇ, ਤਹਿਸੀਲਦਾਰ ਸਾਹਿਬ ਦੇ ਅੱਗੇ, ਜੋ ਕਿ ਪੰਜਾਬ ਸਰਕਾਰ ਦੇ ਵੱਲੋਂ ਚਿੱਠੀ ਆਈ ਹੈ ਜ਼ਮੀਨ ਚੁਕੌਤੇ ਠੇਕੇ ਤੇ ਦੇਣ ਵਾਸਤੇ, ਉਹ ਚੁਕੌਤੇ ਠੇਕੇ ਤੇ ਜਲਦੀ ਤੋਂ ਜਲਦੀ ਦਿੱਤੀ ਜਾਵੇ। ਜੋ ਕਿ ਅੱਜ ਸਾਡੀ ਬੀਐਸਐਫ ਦੇ ਹੈੱਡਕੁਆਟਰ ਆਪਣੇ ਡੀਟੀ ਵਾਲੇ ਚੌਕੀ ਮੀਟਿੰਗ ਹੋਈ ਹੈ ਕੰਪਨੀ ਕਮਾਂਡਰ ਸਾਹਿਬ ਦੇ ਨਾਲ। ਉੱਥੇ ਦੂਜੀ ਧਿਰ ਵੀ ਸੀ ਜੋ ਕਬਜ਼ੇ ਕਰਦੀ ਜ਼ਮੀਨ ਤੇ, ਉੱਥੇ ਸਾਡਾ ਲੜਾਈ ਝਗੜਾ ਹੋਣ ਲੱਗਾ ਹੈ। ਅਸੀਂ ਪ੍ਰਸ਼ਾਸਨ ਨੂੰ ਕਵਾਂਗੇ ਵੀ ਉਹਨਾਂ ਨੂੰ ਗੇਟ ਬੰਦ ਕਰਾਇਆ ਜਾਵੇ ਔਰ ਉਹਨਾਂ ਦੀ ਸੱਤ ਇਕਵੰਜਾ ਕਰਕੇ ਤੇ ਉਸ ਜ਼ਮੀਨ ਤੇ ਪੰਤਾਲੀ ਇੱਕ ਸੌ ਪੰਤਾਲੀ ਛਿਆਲੀ ਲਗਾ ਕੇ ਜ਼ਮੀਨ ਨੂੰ ਆਵਦੇ ਅੰਡਰ 'ਚ ਕਰਕੇ ਤੇ ਸਾਰੇ ਜਿਹੜੇ ਲੜਾਈ ਝਗੜਾ ਕਰਨ ਦੇ ਲੋਕ ਨੇ ਉੱਥੇ, ਉਹਨਾਂ ਨੂੰ ਬੰਦ ਕੀਤਾ ਜਾਵੇ। ਇਹੀ ਮੇਰੀ ਪ੍ਰਸ਼ਾਸਨ ਅੱਗੇ ਬੇਨਤੀ ਵਾਰ-ਵਾਰ। ਜੇਕਰ ਪ੍ਰਸ਼ਾਸਨ ਇਹ ਨਹੀਂ ਕਰਦਾ ਤੇ ਚੇਤਾਵਨੀ ਵੀ ਪ੍ਰਸ਼ਾਸਨ ਨੂੰ ਵੀ ਅਸੀਂ ਹੁਣ ਚੁੱਪ ਕਰਕੇ ਨਹੀਂ ਬੈਠਾਂਗੇ, ਸੰਘਰਸ਼ ਨੂੰ ਤਿੱਖਾ ਕਰਾਂਗੇ, ਪ੍ਰਸ਼ਾਸਨ ਦੇ ਪੁਤਲੇ ਵੀ ਫੂਕਾਂਗੇ, ਸਰਕਾਰ ਦੇ ਵੀ ਪੁਤਲੇ ਫੂਕਾਂਗੇ, ਰੋਡ ਜਾਮ ਵੀ ਕਰਾਂਗੇ, ਜਿੱਥੋਂ ਤੱਕ ਵੀ ਸਾਨੂੰ ਕੁਝ ਵੀ ਕਰਨਾ ਪਿਆ ਅਸੀਂ ਕਰਾਂਗੇ, ਪਰ ਅਸੀਂ ਇਹ ਪਿੱਛੇ ਨਹੀਂ ਹਟਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।